ਤੇ ਗੱਲ ਕਰਦੇ ਹਾਂ ਜੀ ਲੁਧਿਆਣਾ ਸਸਰਾਲੀ ਦੀ, ਜਿੱਥੇ ਬਹੁਤ ਸਾਰੀਆਂ ਜਿੱਥੇ ਅਹ, ਵਧੀਆ ਖਬਰਾਂ ਵੀ ਆ ਰਹੀਆਂ, ਉੱਥੇ ਝੂਠੀਆਂ ਖਬਰਾਂ ਵੀ ਆ ਰਹੀਆਂ।
ਟੁੱਟ ਗਿਆ ਬੰਨ।
ਡੀਸੀ ਹਿਮਾਂਸ਼ੂ ਜੈਨ ਵੱਲੋਂ ਵੀ ਇਹ ਬਿਆਨ ਜਾਰੀ ਕੀਤਾ ਗਿਆ, ਜਿਹੜਾ ਪੰਜਾਬੀ ਤਿੰਨ ਸੌ ਪੈਂਹਠ ਤੇ ਤੁਸੀਂ ਦੇਖਿਆ ਕਿ ਬੰਨ ਟੁੱਟਿਆ ਨਹੀਂ ਹੈ, ਬੰਨ ਵਿੱਚ ਸਿਰਫ ਤਰੇੜ ਆਈ ਹੈ।
ਉਹ ਦੇਖੋ ਕਿੱਦਾਂ ਪਾੜ
ਪਰ ਰਾਤ ਦੀਆਂ ਤਸਵੀਰਾਂ ਅਹ, ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਪੰਜਾਬੀ ਤਿੰਨ ਸੌ ਪੈਂਹਠ ਤੇ, ਤੁਸੀਂ ਸਾਰੀਆਂ ਤਸਵੀਰਾਂ ਦੇਖ ਰਹੇ ਹੋ ਕਿ ਜਿਹੜਾ ਇੱਕ ਆਰਜੀ ਤੌਰ ਤੇ ਬੰਨ ਲਗਾਇਆ ਸੀਗਾ, ਉਹ ਵੀ ਅਹ, ਉਹ ਉੱਥੇ ਤੱਕ ਪਾਣੀ ਪਹੁੰਚ ਗਿਆ।
ਇਹਨਾਂ ਨੂੰ ਹੈ
ਤੇ ਅਹ, ਪ੍ਰਸ਼ਾਸਨ ਵੱਲੋਂ ਜਿਹੜੇ ਪਿੰਡ ਵੀ ਖਾਲੀ ਕਰਵਾਏ ਜਾ ਰਹੇ ਆ, ਕਿਉਂਕਿ ਇਹ ਬੜੀ ਅਹ, ਖਤਰਨਾਕ ਸਥਿਤੀ ਪੈਦਾ ਹੋ ਚੁੱਕੀ ਆ ਲੁਧਿਆਣੇ। ਅਹ, ਦੱਸਿਆ ਜਾ ਰਿਹਾ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਜੇ ਸਸਰਾਲੀ ਦਾ ਇਹ ਬੰਨ ਟੁੱਟ ਗਏ, ਵੈਸੇ ਹਲੇ ਤਰੇੜ ਦੱਸੀ ਜਾ ਰਹੀ ਹੈ, ਕਿਉਂਕਿ ਡੀਸੀ ਵੱਲੋਂ ਵੀ ਵਾਰ-ਵਾਰ ਇਹ ਬਿਆਨ ਦਿੱਤੇ ਜਾ ਰਹੇ ਮੀਡੀਆ ਨੂੰ ਕਿ ਸਿਰਫ ਹਲੇ ਤਰੇੜ ਆਈ ਹੈ, ਇੱਕ ਆਰਜੀ ਤੌਰ ਤੇ ਅਸੀਂ ਬੰਨ ਲਾਇਆ ਹੋਇਆ, ਉੱਥੇ ਤੱਕ ਪਾਣੀ ਆਇਆ।
ਛੇ ਵਜੇ ਦੀ ਪਾੜ
ਅਹ ਖਤਰਾ ਜ਼ਰੂਰ ਹੈ, ਪਰ ਜਿਹੜੀਆਂ ਇਸ ਤਰ੍ਹਾਂ ਦੀ ਅਫਵਾਹ ਆ, ਪਲੀਜ਼ ਉਹਨੂੰ ਨਾ ਫੈਲਾਇਆ ਜਾਵੇ। ਤੇ ਇਹ ਤਸਵੀਰਾਂ ਆ ਕੁਝ, ਤੁਸੀਂ ਦੇਖੋ, ਇਹ ਤੋਂ ਤੁਸੀਂ ਖੁਦ ਅੰਦਾਜ਼ਾ ਲਾ ਲੈਣਾ ਕਿ ਸਸਰਾਲੀ ਦਾ ਬੰਨ ਟੁੱਟ ਗਿਆ ਕਿ ਨਹੀਂ ਟੁੱਟਿਆ। ਤੇ ਸਿਰਫ ਹਲੇ ਤਰੇੜ ਆਈ ਹੈ, ਹਲੇ ਪ੍ਰਸ਼ਾਸਨ ਲੱਗਾ ਹੋਇਆ, ਬਹੁਤ ਸਾਰੀ ਜਨਤਾ ਉੱਥੇ ਲੱਗੀ ਹੋਈ ਆ, ਲੋਕ ਲੱਗੇ ਹੋਏ ਆ, ਪਹੁੰਚੇ ਹੋਏ ਆ।
ਹੁਣ ਤੇਜ਼ ਹੋਇਆ।
ਤੇ ਇਸ ਕਰਕੇ ਅਹ ਜਿਹੜਾ ਤੁਸੀਂ ਇਦਾਂ ਦੀਆਂ ਖਬਰਾਂ ਵੱਲ ਵੀ ਸ਼ੇਅਰ ਜਿਹੜਾ ਕਰਦੇ ਆ, ਉਹ ਵੀ ਬਹੁਤ ਘੱਟ ਧਿਆਨ ਦਿਓ, ਘੱਟ ਧਿਆਨ ਇਹਨਾਂ ਚੀਜ਼ਾਂ ਵੱਲ ਦਿਓ, ਕਿਉਂਕਿ ਇਸ ਵੇਲੇ ਸਮਾਂ ਜਿਹੜਾ ਹੈ ਇਸ ਤਰ੍ਹਾਂ ਦੀਆਂ ਹਿਊਮਰ ਫੈਲਾਉਣ ਦਾ ਨਹੀਂ ਹੈ।
ਉਹ ਦੇਖੋ ਕਿੱਦਾਂ ਪਾੜ
ਆਪਾਂ ਨੂੰ ਇੱਕ ਦੂਜੇ ਦਾ ਸਾਥ ਦੇਣ ਦਾ ਸਮਾਂ ਹੈ। ਸਸਰਾਲੀ ਦੇ ਬੰਨ ਵਿੱਚ ਹਲੇ ਸਿਰਫ ਤਰੇੜ ਆਈ ਹੈ, ਆਰਜੀ ਤੌਰ ਤੇ ਜਿਹੜਾ ਬੰਨ ਬਣਾਇਆ ਉੱਥੇ ਤੱਕ ਪਾਣੀ ਪਹੁੰਚ ਗਿਆ। ਇਹ ਤਸਵੀਰਾਂ ਤੁਸੀਂ ਖੁਦ ਦੇਖ।